Aaj news ਵਾਲਾ ਦੇ ਉੱਪਰ ਹੁਣ ਤੱਕ ਦੀ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅਗਸਤ ਦੇ ਪਹਿਲੇ C E C Express Entry Draw ਨੇ ਤਿੰਨ ਹਜ਼ਾਰ ਦੋ ਸੌ ਲੋਕਾਂ ਨੂੰ ਪੀ ਆਰ ਦੇ ਸੱਦੇ ਭੇਜ ਦਿੱਤੇ ਨੇ। Immigration Refugee and Citizenship Canada I R C C ਨੇ Canada experience class C E C ਦੇ ਤਹਿਤ ਪੰਜ ਸੌ ਨੌਂ ਜਾਂ ਫਿਰ ਇਸ ਤੋਂ ਵੱਧ ਵਿਆਪਕ ਦਰਜਾਬੰਦੀ ਸਿਸਟਮ C R S score ਵਾਲੇ ਉਮੀਦਵਾਰਾਂ ਨੂੰ ਸੱਦਾ ਭੇਜ ਦਿੱਤਾ ਹੈ। ਤੇ ਅੱਜ ਦੇ ਐਕਸਪ੍ਰੈਸ ਐਂਟਰੀ ਡਰਾਅ ਦੇ ਵੇਰਵੇ ਪ੍ਰੋਗਰਾਮ, ਜਿੱਥੇ ਕੈਨੇਡੀਅਨ ਅਨੁਭਵ ਕਲਾਸ ਜਾਰੀ ਕੀਤੇ ਗਏ ਸੱਦਿਆਂ ਦੀ ਸੰਖਿਆ ਤਿੰਨ ਹਜ਼ਾਰ ਦੋ ਸੌ ਤੇ ਦਰਖਾਸਤ ਦੇਣ ਵਾਲੇ ਸੱਦਿਆਂ ਦੇ ਲੋੜੀਂਦੇ ਦਰਜੇ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਹਜ਼ਾਰ ਦੋ ਸੌ ਤੇ ਦੌਰ ਦੀ ਮਿਤੀ ਤੇ ਸਮਾਂ ਚੌਦਾਂ ਅਗਸਤ ਚੌਦਾਂ ਵੱਜ ਕੇ ਚਾਰ ਮਿੰਟ ਪੰਤਾਲੀ ਸੈਕਿੰਡ। ਸੱਦੇ ਗਏ ਸਭ ਤੋਂ ਹੇਠਲੇ ਦਰਜੇ ਦੇ ਉਮੀਦਵਾਰ ਸੀ ਆਰ ਸਕੋਰ ਪੰਜ ਸੌ ਨੌਂ ਤੇ ਟਾਈ ਬ੍ਰੇਕ ਨਿਯਮ ਦੇ ਵਿੱਚ ਇੱਕ ਮਾਰਚ ਦੋ ਹਜ਼ਾਰ ਚਾਰ ਨੂੰ ਉੱਨੀ ਵੱਜ ਕੇ ਤੇਈ ਮਿੰਟ ਤੇ ਉਨੱਤੀ ਸੈਕਿੰਡ ਦੇ ਉੱਪਰ ਇਹ ਜੋ ਜਾਰੀ ਕੀਤੇ ਗਏ ਨੇ। ਅਜਿਹੇ ਮਾਮਲਿਆਂ ਵਿੱਚ ਇੱਕ ਤੋਂ ਵੱਧ ਉਮੀਦਵਾਰਾਂ ਦੇ ਸਕੋਰ ਸਭ ਤੋਂ ਘੱਟ ਨੇ। I R C ਇੱਕ ਟਾਈ ਬ੍ਰੇਕਿੰਗ ਨਿਯਮ ਲਾਗੂ ਕਰਦਾ ਹੈ। ਕੱਟ ਆਫ ਉਸ ਦਿਨ ਅਤੇ ਸਮੇਂ ਦੇ ਆਧਾਰ ਤੇ ਹੁੰਦਾ ਜਦੋਂ ਉਮੀਦਵਾਰ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਏ ਸਨ। ਤੇ ਉੱਥੇ ਦੱਸ ਦਈਏ ਕਿ ਇਹ ਯਕੀਨੀ ਬਣਾਉਂਦਾ ਹੈ ਕਿ ਚੋਣ ਪ੍ਰਕਿਰਿਆ ਨਿਰਪੱਖ ਤੇ ਪਾਰਦਰਸ਼ੀ ਬਣੀ, ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਸਾਰੇ ਉਮੀਦਵਾਰਾਂ ਨੂੰ ਬਰਾਬਰ ਦਾ ਮੌਕਾ ਦਿੱਤਾ ਜਾਂਦਾ ਹੈ। ਪੂਲ ਵਿੱਚ ਨਵੀਨਤਮ ਸੀ ਆਰ ਐਸ ਸਕੋਰ ਦੀ ਵੰਡ ਦੀ ਗੱਲ ਕੀਤੀ ਜਾਵੇ ਤਾਂ ਸੀ ਆਰ ਸਕੋਰ ਰੇਂਜ ਉਮੀਦਵਾਰਾਂ ਦੀ ਗਿਣਤੀ ਛੇ ਸੌ ਇੱਕ ਤੋਂ ਬਾਰਾਂ ਸੌ, ਇੱਕ ਸੌ ਪੱਚੀ ਉਮੀਦਵਾਰਾਂ ਦੀ ਗਿਣਤੀ, ਪੰਜ ਸੌ ਇੱਕ ਤੋਂ ਛੇ ਸੌ ਸਕੋਰਾਂ ਦੇ ਵਿੱਚ ਗਿਆਰਾਂ ਹਜ਼ਾਰ ਪਚਵੰਜਾ ਤੇ ਚਾਰ ਸੌ ਇਕਵੰਜਾ ਤੋਂ ਪੰਜ ਸੌ ਇਸ ਵਿੱਚ ਇਕਾਹਠ ਹਜ਼ਾਰ ਦੋ ਸੌ ਦਸ, ਚਾਰ ਸੌ ਇਕਾਨਵੇਂ ਤੋਂ ਪੰਜ ਸੌ ਇਸ ਵਿੱਚ ਦਸ ਹਜ਼ਾਰ ਅੱਠ ਸੌ ਤਿਰਾਸੀ, ਚਾਰ ਸੌ ਇਕਿਆਸੀ ਤੋਂ ਚਾਰ ਸੌ ਨੱਬੇ ਗਿਆਰਾਂ ਹਜ਼ਾਰ ਨੌ ਸੌ ਨੱਬੇ, ਚਾਰ ਸੌ ਇਕਵੰਜਾ ਤੋਂ ਚਾਰ ਸੌ ਸੱਠ ਦਸ ਹਜ਼ਾਰ ਸੱਤ ਸੌ ਸਤਾਰਾਂ। ਤੇ ਇਹਦੇ ਨਾਲ ਹੀ ਦੱਸ ਦਈਏ ਕਿ ਚਾਰ ਸੌ ਇੱਕ ਤੋਂ ਚਾਰ ਸੌ ਪੰਜਾਹ ਬਵੰਜਾ ਹਜ਼ਾਰ ਦੋ ਸੌ ਇਕਾਹਠ, ਚਾਰ ਸੌ ਇਕਤਾਲੀ ਤੋਂ ਚਾਰ ਸੌ ਪੰਜਾਹ ਦਸ ਹਜ਼ਾਰ ਤਿੰਨ ਸੌ ਤਿੰਨ, ਚਾਰ ਸੌ ਇਕੱਤੀ ਤੋਂ ਚਾਰ ਸੌ ਚਾਲੀ ਗਿਆਰਾਂ ਹਜ਼ਾਰ ਦੋ ਸੌ ਉਨੱਤੀ, ਚਾਰ ਸੌ ਇੱਕੀ ਤੋਂ ਚਾਰ ਸੌ ਤੀਹ ਨੌ ਹਜ਼ਾਰ ਅੱਠ ਸੌ ਅਠਾਹਠ, ਚਾਰ ਸੌ ਗਿਆਰਾਂ ਤੋਂ ਚਾਰ ਸੌ ਵੀਹ ਦਸ ਹਜ਼ਾਰ ਛੇ ਸੌ ਉੱਨੀ, ਚਾਰ ਸੌ ਇੱਕ ਤੋਂ ਚਾਰ ਸੌ ਦਸ ਦਸ ਹਜ਼ਾਰ ਦੋ ਸੌ ਬਤਾਲੀ, ਤਿੰਨ ਸੌ ਇਕਵੰਜਾ ਤੋਂ ਚਾਰ ਸੌ ਤਰਵੰਜਾ ਹਜ਼ਾਰ ਇੱਕ ਸੌ ਸੈਂਤੀ, ਤਿੰਨ ਸੌ ਇੱਕ ਤੋਂ ਤਿੰਨ ਸੌ ਪੰਜਾਹ ਚੌਵੀ ਹਜ਼ਾਰ ਛੇ ਸੌ ਨੱਬੇ ਅਤੇ ਜ਼ੀਰੋ ਤੋਂ ਤਿੰਨ ਸੌ ਦੇ ਵਿੱਚ ਪੰਜ, ਪੰਜ ਹਜ਼ਾਰ ਚਾਰ ਸੌ ਬਿਆਸੀ, ਕੁੱਲ ਦੋ ਲੱਖ ਸੱਤ ਹਜ਼ਾਰ ਨੌ ਸੌ ਸੱਠ ਦਾ ਇਹ ਵੱਡਾ ਆંકੜਾ ਬਣਦਾ ਹੈ।
ਤੇ ਉੱਥੇ ਦੱਸਦੇ, ਐਕਸਪ੍ਰੈਸ ਐਂਟਰੀ ਦੇ ਇਤਿਹਾਸ ਵਿੱਚ ਪਹਿਲੀ ਵਾਰ I R C C ਨੇ ਸੱਤ ਜਾਂ ਇਸ ਤੋਂ ਵੱਧ ਦੀ ਫ੍ਰੈਂਚ ਭਾਸ਼ਾ ਮੁਹਾਰਤ ਦੇ ਪੱਧਰ ਵਾਲੇ ਉਮੀਦਵਾਰਾਂ ਨੂੰ ਖਾਸ ਤੌਰ ਤੇ ਇੱਕ ਟਾਰਗੇਟ ਬਣਾਉਣ ਲਈ ਡਰਾਅ ਕੱਢਿਆ। ਇਹ ਕਦਮ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਅਤੇ ਬਰਕਰਾਰ ਰੱਖਣ ਲਈ ਕੈਨੇਡਾ ਦੀ ਵਿਆਪਕ ਇਮੀਗ੍ਰੇਸ਼ਨ ਰਣਨੀਤੀ ਨਾਲ ਮੇਲ ਖਾਂਦਾ, ਖਾਸ ਤੌਰ ਤੇ ਕਿਊਬੈਕ ਦੇ ਬਾਹਰਲੇ ਸੂਬਿਆਂ ਵਿੱਚ, ਜਿੱਥੇ ਦੋ ਭਾਸ਼ੀ ਪ੍ਰਤਿਭਾ ਦੀ ਜ਼ਿਆਦਾ ਜ਼ਰੂਰਤ ਵੱਧਦੀ ਜਾ ਰਹੀ ਹੈ। ਜੁਲਾਈ ਵਿੱਚ ਰਿਕਾਰਡ ਤੋੜ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਮਹੀਨੇ ਜੁਲਾਈ ਵਿੱਚ ਨੌ ਐਕਸਪ੍ਰੈਸ ਐਂਟਰੀ ਡਰਾਅ ਅਰਜ਼ੀ ਦੇਣ ਲਈ ਰਿਕਾਰਡ ਪੱਚੀ ਹਜ਼ਾਰ ਇੱਕ ਸੌ ਪੱਚੀ ਸੱਦੇ ਜਾਰੀ ਕੀਤੇ ਗਏ ਸਨ। ਅਸੀਂ ਉਮੀਦ ਕਰਦੇ ਹਾਂ ਕਿ I R C C cut off score ਨੂੰ ਹੋਰ ਘਟਾਉਣ ਲਈ ਕੈਨੇਡੀਅਨ ਐਕਸਪੀਰੀਅੰਸ ਕਲਾਸ ਸੀ ਈ ਸੀ ਨੂੰ ਧਿਆਨ ਕੇਂਦਰਿਤ ਕਰਦੇ ਹੋਏ ਬਾਕੀ ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਤਰ੍ਹਾਂ ਦੇ ਸੱਦੇ ਜਾਰੀ ਰੱਖੇਗਾ। ਸੱਤ ਹਜ਼ਾਰ I T A ਜਾਰੀ ਕਰਨਾ ਇੱਕ ਸਿਗਨਲ ਟੀਚੇ ਵੱਲ ਦੌਰ ਦੇ ਇੱਕ ਵੱਡੇ ਸੱਦਿਆਂ ਦੀ ਨਿਸ਼ਾਨਦੇਹੀ ਬਿਆਨ ਕਰਦਾ, ਪਿਛਲੇ ਰਿਕਾਰਡਾਂ ਨੂੰ ਪਛਾੜਦੇ ਤੇ ਹੁਨਰਮੰਦਾਂ ਪ੍ਰਵਾਸੀਆਂ ਦੇ ਸਵਾਗਤ ਕਰਨ ਲਈ ਕੈਨੇਡਾ ਦੀ ਵਚਨਬੱਧਤਾ ਨੂੰ ਉਜਾਗਰ ਕਰਦਾ ਹੈ। ਤੇ ਉੱਥੇ ਦੱਸ ਦਈਏ ਕਿ ਐਕਸਪ੍ਰੈਸ ਐਂਟਰੀ ਹੈ ਕੀ। ਐਕਸਪ੍ਰੈਸ ਐਂਟਰੀ ਤਿੰਨ ਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਕੈਨੇਡਾ ਦੇ ਫਲੈਗਸ਼ਿਪ ਐਪਲੀਕੇਸ਼ਨ ਦਾ ਪ੍ਰਬੰਧਨ ਹੈ। ਕੈਨੇਡੀਅਨ ਅਨੁਭਵ ਕਲਾਸ, ਕੈਨੇਡੀਅਨ ਸਕਿਲਡ ਵਰਕਰ ਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਇਸ ਵਿੱਚ ਮੁੱਖ ਤੌਰ ਤੇ ਸਾਹਮਣੇ ਨਿਕਲ ਕੇ ਆਉਂਦੇ ਨੇ। ਇਹ ਸਿਸਟਮ ਵਿਭਿੰਨ ਮਨੁੱਖੀ ਪੂੰਜੀ ਕਾਰਕ ਜਿਵੇਂ ਕਿ ਕੰਮ ਦਾ ਤਜਰਬਾ, ਭਾਸ਼ਾ ਦੀ ਮਹਾਰਤ, ਸਿੱਖਿਆ, ਉਮਰ ਅਤੇ ਕਿੱਤੇ ਦੇ ਆਧਾਰ ਤੇ ਉਮੀਦਵਾਰ ਦਾ ਮੁਲਾਂਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ ਦੀ ਵਰਤੋਂ ਕਰਦਾ ਹੈ। ਸਭ ਤੋਂ ਉੱਚੇ ਸੀ ਆਰ ਐਸ ਸਕੋਰ ਵਾਲੇ ਸਥਾਈ ਨਿਵਾਸੀ I T A ਪ੍ਰਾਪਤ ਕਰਨ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। ਇੱਕ ਵਾਰ ਜਦੋਂ ਇੱਕ ਉਮੀਦਵਾਰ I T A ਪ੍ਰਾਪਤ ਕਰਦਾ ਤਾਂ ਉਹ ਆਪਣੀ ਅਰਜ਼ੀ I R C C ਕੋਲ ਜਮ੍ਹਾਂ ਕਰਾਉਂਦੇ ਨੇ ਤੇ ਜਿਸ ਵਿੱਚ ਐਕਸਪੀਰੀਅੰਸ ਐਂਟਰੀ ਅਰਜ਼ੀ ਦੀ ਪ੍ਰਤੀਕਿਰਿਆ ਕਰਨ ਅਤੇ ਅੰਤਿਮ ਫੈਸਲੇ ਜਾਰੀ ਕਰਨ ਲਈ ਛੇ ਮਹੀਨੇ ਦੀ ਸੇਵਾ ਮਿਆਰ ਹੈ। ਐਕਸਪ੍ਰੈਸ ਐਂਟਰੀ ਵਿੱਚ ਜਿੱਥੇ ਟਾਰਗੇਟ ਬਣਾਇਆ ਗਿਆ ਕਿੱਤਾ ਖਾਸ ਕਿੱਤਿਆਂ ਅਤੇ I R C C the focus labour market ਦੀਆਂ ਲੋੜਾਂ ਨੂੰ ਪੂਰਾ ਕਰਨਾ ਇਸ ਦੀ ਰਣਨੀਤੀ ਦਾ ਹਿੱਸਾ ਹੈ। ਤੇ ਉੱਥੇ ਦੱਸ ਦਈਏ ਕਿ ਇਸ ਵਿੱਚ ਖਾਸ ਤੌਰ ਤੇ ਜਿਸ ਚੀਜ਼ ਨੂੰ ਤਰਜੀਹ ਦਿੱਤੀ ਜਾਂਦੀ ਹੈ, ਜਿਸ ਵਿੱਚ ਪੈਂਤੀ ਸਿਹਤ ਸੰਭਾਲ ਕਿੱਤੇ, ਪੱਚੀ ਐਸ ਟੀ ਈ ਐਮ ਵਿਗਿਆਨ, ਟੈਕਨੋਲੋਜੀ, ਇੰਜੀਨੀਅਰ ਅਤੇ ਗਣਿਤ ਦੇ ਕਿੱਤੇ, ਦਸ ਵਪਾਰਕ ਕਿੱਤੇ, ਦਸ ਆਵਾਜਾਈ ਕਿੱਤੇ, ਤਿੰਨ ਖੇਤੀਬਾੜੀ ਅਤੇ ਖੇਤੀ ਭੋਜਨ ਕਿੱਤੇ। ਇਹਨਾਂ ਖੇਤਰਾਂ ਵਿੱਚ ਕੰਮ ਕਰਨ ਵਾਲੇ ਉਮੀਦਵਾਰਾਂ ਨੂੰ I T A ਪ੍ਰਾਪਤ ਕਰਨ ਵਿੱਚ ਇੱਕ ਫਾਇਦਾ ਹੋਣ ਦੀ ਸੰਭਾਵਨਾ, ਜੋ ਕਿ ਇਸ ਦੀ ਲੇਬਰ ਮਾਰਕੀਟ ਵਿੱਚ ਨਾਜ਼ੁਕ ਪਾੜੇ ਨੂੰ ਭਰਨ ਲਈ ਕੈਨੇਡਾ ਦੇ ਯਤਨ ਨੂੰ ਦਰਸਾਉਂਦਾ ਹੈ। ਐਕਸਪ੍ਰੈਸ ਐਂਟਰੀ ਭਵਿੱਖ ਵਿੱਚ ਖਾਸ ਤੌਰ ਤੇ ਇੱਕ ਫਰਵਰੀ record setting draw Canadian immigration landscape ਲਈ ਇੱਕ ਪਰਿਵਰਤਨਸ਼ੀਲ ਸਾਲ ਹੋ ਸਕਦਾ ਹੈ, ਇਸ ਲਈ ਟੋਨ ਸੈੱਟ ਕਰਦਾ ਹੈ। ਸੀ ਆਰ ਐਸ ਕੱਟ ਆਫ ਨੂੰ ਘਟਾ ਕੇ ਫਰੈਂਕਫੋਨ ਉਮੀਦਵਾਰਾਂ ਨੂੰ ਨਿਸ਼ਾਨਾ ਬਣਾ ਕੇ I R C ਪ੍ਰਵਾਸੀ ਪੂਲ ਵਿੱਚ ਵਿਭਿੰਨਤਾ ਬਣਾਉਣ ਅਤੇ ਖਾਸ ਜਨਸੰਖਿਆ ਅਤੇ ਆਰਥਿਕਤਾ ਲੋੜਾਂ ਨੂੰ ਸੰਬੋਧਿਤ ਕਰਨ ਲਈ ਆਪਣੀ ਵਚਨਬੱਧਤਾ ਦਾ ਪ੍ਰਦਰਸ਼ਨ ਕਰਦਾ ਹੈ। ਦੋ ਹਜ਼ਾਰ ਚੌਵੀ ਦੇ ਪਹਿਲੇ ਟਾਰਗੇਟ ਐਕਸਪ੍ਰੈਸ ਐਂਟਰੀ ਡਰਾ ਨਾ ਸਿਰਫ ਰਿਕਾਰਡ ਤੋੜ ਨੇ, ਬਲਕਿ ਇਮੀਗ੍ਰੇਸ਼ਨ ਲਈ ਵਧੇਰੇ ਸੰਚਾਲਿਤ ਤੇ ਰਣਨੀਤਿਕ ਲਈ ਜਿੱਥੇ ਇੱਕ ਪਹੁੰਚ ਦਾ ਵੱਡਾ ਰਾਹ ਪੱਧਰਾ ਕਰਦੇ ਜਾ ਰਹੇ ਨੇ, ਉੱਥੇ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਹੁਣ ਇੱਕ ਨਵੀਂ ਪੈੜ ਪੈਂਦੀ ਨਜ਼ਰ ਆ ਰਹੀ ਹੈ, ਜਿਸ ਵਿੱਚ ਫ੍ਰੈਂਚ ਬੋਲਣ ਵਾਲੇ, ਫ੍ਰੈਂਚ ਭਾਸ਼ਾ ਦੀ ਮੁਹਾਰਤ ਰੱਖਣ ਵਾਲੇ ਲੋਕਾਂ ਨੂੰ ਹੁਣ ਕੈਨੇਡਾ ਵਿੱਚ ਕਿਤੇ ਨਾ ਕਿਤੇ ਸੁਖਾਲੀ ਪੀਆਰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਫ੍ਰੈਂਚ ਭਾਸ਼ਾ ਨੂੰ ਸਾਡੇ ਖਾਸ ਕਰਕੇ ਪੰਜਾਬੀ ਭਾਈਚਾਰਾ, ਇੰਡੀਅਨ ਭਾਈਚਾਰੇ ਦੇ ਵਿੱਚ ਲੋਕ ਕਿੰਨੀ ਛੇਤੀ ਪਿਕ ਕਰਦੇ ਨੇ ਤੇ ਕਿੰਨੀ ਛੇਤੀ ਇਸ ਭਾਸ਼ਾ ਦੇ ਨਾਲ ਆਪਣੇ ਆਪ ਨੂੰ ਇਸ ਸੋਹਣੇ ਮੁਲਕ ਦੇ ਵਿੱਚ ਸਥਾਪਿਤ ਕਰ ਲੈਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।